ਧਰਮੋਕੋਟ ਤੋਂ ਸਤਿਗੁਰੂ ਜੀ ਹੁੰਦਿਆਂ ਹੋਇਆਂ ਜਦੋਂ ਗੋਬਿੰਦਪੁਰ ਪਹੁੰਚੇ ਨੇ, ਉਸ ਤੋਂ ਬਾਅਦ ਧਮਤਾਨ ਵਿਖੇ ਗਏ ਨੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। ਇੱਥੋਂ ਦਾ ਚੌਧਰੀ ਸੀ ਇੱਕ ਦੱਗੋ, ਦੱਗੋ ਨਾਮ ਦਾ ਚੌਧਰੀ। ਇਹਨੇ ਜਦੋਂ ਵੇਖਿਆ, ਸੁਣਿਆ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਆਏ ਨੇ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਨੌਵੀਂ ਜੋਤ ਸਾਡੇ ਪਿੰਡ ਵਿੱਚ ਆਈ ਹੈ, ਇਹਨੇ ਆਪਣੇ ਵਜੋਂ ਗੁਰੂ ਸਾਹਿਬ ਜੀ ਦੀ ਸੇਵਾ ਵਾਸਤੇ ਦੁੱਧ ਭੇਟ ਕੀਤਾ ਹੈ। ਜਦੋਂ ਇਹ ਦੁੱਧ ਲੈ ਕੇ ਆਇਆ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿਣ ਲੱਗੇ, ਸਾਨੂੰ ਨਹੀਂ ਚਾਹੀਦਾ, ਨਾ ਅਸੀਂ ਛਕਾਂਗੇ ਤੇ ਨਾ ਸੰਗਤਾਂ ਛਕਣਗੀਆਂ ਜਿਹੜੀਆਂ ਸਾਡੇ ਨਾਲ ਨੇ। ਉਹ ਬੜਾ ਹੈਰਾਨ ਹੋਇਆ, ਕਹਿਣ ਲੱਗੇ, ਅਸੀਂ ਸ਼ਰਧਾ ਵਸ ਸੇਵਾ ਲਈ ਜਿਹੜਾ ਹੈ ਤੁਹਾਡੇ ਚਰਨਾਂ ਵਿੱਚ ਦੁੱਧ ਅਰਪਣ ਕੀਤਾ, ਤੁਸੀਂ ਮਨਾ ਕਰ ਰਹੇ ਹੋ। ਸਤਿਗੁਰੂ ਜੀ ਕਹਿੰਦੇ, ਐਸਾ ਦੁੱਧ ਜਿਹੜਾ ਅਸਲ ਦੇ ਵਿੱਚ ਤੁਸੀਂ ਜ਼ੋਰ ਜ਼ਬਰਦਸਤੀ ਦੇ ਨਾਲ ਮੱਝਾਂ ਨੂੰ ਚਰਾਉਂਦੇ ਹੋ, ਕਿਸੇ ਦੀਆਂ ਮੱਝਾਂ ਜ਼ੋਰ ਜ਼ਬਰਦਸਤੀ ਦੇ ਨਾਲ ਲਿਆ ਕੇ, ਭਾਵੇਂ ਗਾਂ ਹੈ ਭਾਵੇਂ ਮੱਝ ਹੈ, ਉਹਨਾਂ ਦੇ ਕਹਿ ਲਓ ਕਿ ਬੱਚਿਆਂ ਤੋਂ ਉਹ ਖੁਰਾਕ ਖੋਹ ਕੇ ਤੇ ਤੁਸੀਂ ਚੋ ਕੇ ਤੇ ਸਾਡੇ ਸਾਹਮਣੇ ਅਸਲ ਦੇ ਵਿੱਚ ਲੈ ਕੇ ਆਇਓ, ਸਾਨੂੰ ਇਹ ਚੀਜ਼ ਪ੍ਰਵਾਨ ਨਹੀਂ। ਕਹਿਣ ਤੋਂ ਭਾਵ ਇਹ ਸੀ ਕਿ ਐਸੀ ਭੇਟਾ ਸਾਨੂੰ ਪ੍ਰਵਾਨ ਨਹੀਂ ਜਿਹੜੀ ਅਸਲ ਦੇ ਵਿੱਚ ਕਿਸੇ ਤੇ ਜ਼ੁਲਮ ਕਰਕੇ, ਕਿਸੇ ਤੇ ਤਸ਼ੱਦਦ ਕਰਕੇ ਤੁਸੀਂ ਜਿਹੜਾ ਹੈ ਸਾਡੇ ਅੱਗੇ ਅਰਪਣ ਕਰੋ, ਉਹ ਚੀਜ਼ ਸਾਨੂੰ ਪ੍ਰਵਾਨ ਨਹੀਂ ਹੈਗੀ। ਤੇ ਅੱਗਿਓਂ ਉਹ ਦੱਗੋ ਚੌਧਰੀ ਜਿਹੜਾ ਕਹਿੰਦਾ, ਸਤਿਗੁਰੂ ਸਾਨੂੰ ਖਿਮਾ ਕਰੋ, ਕਿਉਂਕਿ ਉਹ ਇਹ ਮਨ ਦੇ ਵਿੱਚ ਉਹਨੇ ਵਿਚਾਰ ਨਹੀਂ ਲਿਆਂਦੀ ਕਿ ਗੁਰੂ ਤੇ ਜਾਣੀ ਜਾਣ ਅੰਦਰ ਦੀ ਜਾਣਦਾ ਹੈ, ਤੇ ਮੈਂ ਖੁਸ਼ ਕਰਨ ਵਾਸਤੇ ਤੇ ਇਹਨਾਂ ਨੂੰ ਦੁੱਧ ਅਰਪਣ ਕਰ ਦਿਆਂਗਾ ਤੇ ਗੁਰੂ ਖੁਸ਼ ਹੋ ਜਾਏਗਾ ਕਿ ਹਾਂ ਬਹੁਤ ਸੇਵਾ ਭਾਵ ਕੀਤਾ ਹੈ ਇਹਨਾਂ ਨੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਏਦਾਂ ਨਹੀਂ ਚੱਲੇਗਾ, ਇਹਨਾਂ ਦੇ ਮੱਝਾਂ ਤੇ ਗਾਵਾਂ ਦੇ ਬੱਚੇ ਭੁੱਖੇ, ਪਹਿਲੀ ਗੱਲ।
ਉਹ ਬੰਨੇ ਹੋਏ ਕੁਰਲਾ ਰਹੇ ਨੇ, ਤੜਫ ਰਹੇ ਨੇ ਭੁੱਖ ਦੇ ਮਾਰੇ। ਦੂਜੀ ਗੱਲ ਇਹ ਜਿਹੜਾ ਹੈ ਚੋਰੀ ਦੀਆਂ ਮੱਝਾਂ, ਜਿਹੜਾ ਵੀ ਕੋਈ ਆਉਂਦਾ ਹੈ ਉਹਨੂੰ ਤੁਸੀਂ ਜ਼ੋਰ ਜ਼ਬਰਦਸਤੀ ਦੇ ਨਾਲ ਲੁੱਟ ਲੈਂਦੇ ਹੋ ਤੇ ਆਪਣੇ ਘਰ ਬੰਨ੍ਹ ਲੈਂਦੇ ਹੋ। ਤੇ ਐਸਾ ਦੁੱਧ ਦੱਸੋ ਸਾਨੂੰ ਕਿੱਥੇ ਪ੍ਰਵਾਨ ਹੋਏਗਾ? ਭਾਵ ਐਸੀ ਕਿਰਤ ਕਮਾਈ ਜਿਹੜੀ ਹੈ ਸਾਨੂੰ ਚੰਗੀ ਨਹੀਂ ਲੱਗਦੀ। ਤੇ ਸਾਨੂੰ ਤੇ ਅਸਲ ਦੇ ਵਿੱਚ ਕਿਰਤ ਕਮਾਈ ਜਿਹਦੇ ਵਿੱਚ ਸੱਚੀ ਸੁੱਚੀ ਕਹਿ ਲਓ ਕਿ ਕਿਰਤ ਹੋਵੇ ਤੇ ਉਹ ਜਿਹੜੀ ਕਮਾਈ ਹੈ ਸਾਨੂੰ ਪ੍ਰਵਾਨ ਹੈ। ਉਹਦੇ ਲਈ ਭਾਵੇਂ ਤੁਸੀਂ ਇੰਨਾ ਦੁੱਧ ਲਿਆਉਣ ਦੀ ਕੀ ਲੋੜ ਹੈ, ਉਹ ਟਕਾ ਵੀ ਰੱਖ ਦਿਓ ਤੇ ਅਸੀਂ ਪ੍ਰਵਾਨ ਕਰ ਲਵਾਂਗੇ। ਸਤਿਗੁਰੂ ਜੀ ਨੇ ਸਿੱਖਿਆ ਦਿੱਤੀ, ਅਗਾਂਹ ਤੋਂ ਵਰਜਿਆ, ਇੱਦਾਂ ਨਹੀਂ ਕਰਨਾ। ਜਿਨ੍ਹਾਂ ਨੂੰ ਪਹਿਲਾਂ ਖੁਰਾਕ ਦੀ ਲੋੜ ਹੈ ਉਹ ਤੁਸੀਂ ਜਿਹੜਾ ਉਹਨਾਂ ਨੂੰ ਛਕਾਓ, ਉਹ ਤੋਂ ਬਾਅਦ ਜਿਹੜਾ ਹੈ ਅਸਲ ਦੇ ਵਿੱਚ ਆਪਣੀ ਲੋੜ ਦੀ ਪੂਰਤੀ ਕਰੋ। ਇੱਕ ਪਾਸੇ ਜਾਨਵਰ ਤੜਫ ਰਿਹਾ ਹੋਵੇ, ਦੂਜੇ ਪਾਸੇ ਤੁਸੀਂ ਆਪਣੇ ਪੇਟ ਨੂੰ ਭਰੀ ਰੱਖੋ, ਇਹ ਚੰਗੀ ਗੱਲ ਨਹੀਂ ਹੈ। ਸਤਿਗੁਰੂ ਜੀ ਇੱਥੇ ਕੁਝ ਦਿਨ ਰੁਕੇ ਨੇ ਧਮਤਾਨ ਦੀ ਧਰਤੀ ਤੇ। ਇਹ ਬਹੁਤ ਵੱਡਾ ਕਹਿ ਲਓ ਸਿੱਖੀ ਦਾ ਕੇਂਦਰ ਵੀ ਬਣਿਆ ਹੈ। ਤੇ ਇੱਥੋਂ ਸਤਿਗੁਰੂ ਜੀ ਫਿਰ ਅਗਾਂਹ ਤੁਰੇ ਨੇ ਤੇ ਗੁਰੂ ਸਾਹਿਬ ਜੀ ਦੇ ਨਾਲ ਇੱਕ ਬੜਾ ਪਿਆਰਾ ਸਿੱਖ ਸੀ ਭਾਈ ਰਾਮਦੇਵ। ਇਹਦਾ ਕੰਮ ਕੇਵਲ ਇੰਨਾ ਸੀ ਕਿ ਇਹ ਸੇਵਾ ਇੰਨੀ ਭਿੱਜ ਕੇ ਕਰਦਾ ਸੀ, ਸਭ ਕੁਝ ਕਹਿ ਲਓ ਕਿ ਭੁੱਲ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸੇਵਾ ਵਿੱਚ ਲੱਗਿਆ ਹੋਇਆ ਸੀ ਅਗਲਾ। ਸੇਵਾ ਇਹਦੀ ਇਹ ਸੀ ਕਿ ਜਿਸ ਰਸਤੇ ਤੋਂ ਮਾਲਕ ਨੇ ਲੰਘਣਾ ਹੈ ਨਾ, ਜਾਂ ਜਿਸ ਜਗ੍ਹਾ ਤੇ ਵਿਸ਼ਰਾਮ ਕਰਨਾ ਹੈ, ਟਿਕਾਣਾ ਕਰਨਾ ਹੈ, ਉਸ ਜਗ੍ਹਾ ਨੂੰ ਪੂਰਾ ਇਹ ਜਿਹੜਾ ਹੈ ਪਾਣੀ ਦੇ ਨਾਲ ਭਿਓ ਦਿੰਦਾ ਹੁੰਦਾ ਸੀ ਕਿ ਮਿੱਟੀ ਘੱਟਾ ਨਾ ਉੱਡੇ। ਸਤਿਕਾਰ ਵਜੋਂ ਕਹਿ ਲਓ ਕਿ ਗੁਰੂ ਸਾਹਿਬ ਜੀ ਨੇ ਆਉਣਾ, ਇਸ ਰਸਤੇ ਰਾਹੀਂ ਲੰਘਣਾ ਹੈ, ਉਹ ਪੂਰੇ ਰਸਤੇ ਨੂੰ ਜਿਹੜਾ ਹੈ ਪਾਣੀ ਦੇ ਨਾਲ, ਕਿਉਂਕਿ ਸਹੂਲਤ ਤੇ ਐਸੀ ਨਹੀਂ ਸੀ ਜਿਹੜੀ ਅੱਜ ਕੱਲ੍ਹ ਹੈਗੀ ਹੈ। ਕਿੰਨੀ ਵੱਡੀ ਸੇਵਾ ਹੋਏਗੀ ਅਗਲੇ ਦੀ। ਤੇ ਇੱਕ ਦਿਨ ਮਾਲਕ ਜੀ ਨੇ ਕੋਲ ਬੁਲਾ ਕੇ ਕਿਹਾ, ਤੂੰ ਤੇ ਮੀਂਹ ਵਰਾ ਦੇਣਾ ਭਾਈ। ਕਹਿਣ ਲੱਗੇ, ਤੂੰ ਤੇ ਸਾਡਾ ਮੀਂਹ ਹੈ, ਮੀਂਹਾ ਹੈ। ਭਾਈ ਰਾਮਦੇਵ ਜੀ ਨੂੰ ਕਹਿੰਦੇ, ਤੁਸੀਂ ਤੇ ਸਾਡੇ ਮੀਂਹੇ ਹੋ, ਭਾਵ ਜਿੱਥੇ ਵੀ ਜਾਂਦੇ ਹੋ ਉੱਥੇ ਮੀਂਹ ਵਰਾ ਦਿੰਦੇ ਹੋ। ਤੇ ਇੱਥੇ ਬਹੁਤ ਵੱਡੀ ਬਖਸ਼ਿਸ਼ ਮਾਲਕ ਨੇ ਕੀਤੀ ਜੀ। ਦਿਨ ਰਾਤ ਲੱਗਾ ਰਹਿੰਦਾ ਸੀ ਅਗਲਾ। ਤੇ ਸਤਿਗੁਰੂ ਜੀ ਨੇ ਕੋਲ ਬੁਲਾਇਆ, ਨਾਲੇ ਇਹ ਅਸੀਸ ਦਿੱਤੀ ਮੀਂਹੇ ਦੀ।
ਤੇ ਨਾਲ ਜਿਹੜਾ ਹੈ ਕਿਹਾ ਕਿ ਤੁਹਾਡੀ ਸੇਵਾ ਪ੍ਰਵਾਨ ਹੈ, ਤੁਸੀਂ ਏਦਾਂ ਕਰੋ, ਹੁਣ ਜਾ ਕੇ ਨਾਮ ਦਾ ਹੋਕਾ ਦਿਓ। ਸਤਿਗੁਰੂ ਜੀ ਨੇ ਇੱਕ ਨਗਾਰਾ ਦਿੱਤਾ, ਇੱਕ ਨਿਸ਼ਾਨ ਦਿੱਤਾ ਤੇ ਇੱਕ ਜਿਹੜਾ ਹੈ ਬੌਲਦ ਦਿੱਤਾ। ਕਹਿੰਦੇ ਇੱਥੇ ਸਵਾਰ ਹੋਵੋ, ਨਗਾਰਾ ਵਜਾਓ, ਨਿਸ਼ਾਨ ਤੁਹਾਡੇ ਕੋਲ ਹੋਣਾ ਚਾਹੀਦਾ ਹੈ ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਸਿੱਖੀ ਦਾ ਜਾ ਕੇ ਪ੍ਰਚਾਰ ਕਰੋ। ਅਗਲਾ ਤੁਰ ਪਿਆ, ਕਿਉਂਕਿ ਇਹਦੀ ਬਹੁਤ ਵੱਡੀ ਸੇਵਾ ਸੀ। ਇੱਥੋਂ ਤੱਕ ਇਤਿਹਾਸਕਾਰ ਕਹਿੰਦੇ ਜਿੱਦਣ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕੋਲ ਬੁਲਾਇਆ ਨਾ, ਕਹਿਣ ਲੱਗੇ ਦਸਤਾਰਾ ਖੋਲ। ਗੁਰੂ ਤੇ ਜਾਣਦਾ ਹੈ। ਕਹਿੰਦੇ ਦਸਤਾਰਾ ਖੋਲ। ਜਦੋਂ ਦਸਤਾਰ ਖੋਲੀ ਗਈ ਤੇ ਸਿਰ ਤੇ ਜ਼ਖਮ ਸੀ। ਉਹ ਸਭ ਸੇਵਾ ਦੇ ਵਿੱਚ ਇੰਨਾ ਰਚਿਆ ਮਿਚਿਆ ਸੀ ਉਹ ਗੁਰੂ ਕਾ ਪਿਆਰਾ ਕਿ ਸਭ ਕੁਝ ਕਹਿ ਲੋ ਕਿ ਭੁੱਲ ਬੈਠਾ ਸੀ, ਇੰਨਾ ਮਸਤ ਸੀ ਸੇਵਾ 'ਚ। ਸਤਿਗੁਰੂ ਜੀ ਨੇ ਹੱਥੀਂ ਜਿਹੜਾ ਹੈ ਉੱਥੇ ਫਿਰ ਜ਼ਖਮ ਵੀ ਸਾਫ਼ ਕੀਤੇ, ਮਲਮ ਵੀ ਲਾਈ ਹੈ ਤੇ ਨਾਲ ਇਹ ਅਸੀਸਾਂ ਵੀ ਸਤਿਗੁਰੂ ਜੀ ਨੇ ਦਿੱਤੀਆਂ। ਤੇ ਇੱਥੋਂ ਤੱਕ ਸੀਮਤ ਨਹੀਂ, ਆਉਣ ਵਾਲੇ ਸਮੇਂ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ ਵੀ ਅਸੀਸ ਪ੍ਰਾਪਤ ਹੋਈ ਸੀ ਭਾਈ ਮੀਹੇ ਨੂੰ। ਮੈਂ ਇਤਿਹਾਸ ਪੜ੍ਹ ਰਿਹਾ ਸੀ, ਉਹਦੇ ਵਿੱਚ ਜ਼ਿਕਰ ਆਇਆ ਕਿ ਭਾਈ ਮੀਹਾ ਜਿੱਥੇ ਵੀ ਜਾਂਦੇ ਸਨ ਇਹਨਾਂ ਦੇ ਨਾਲ ਨਗਾਰਾ ਹੁੰਦਾ ਸੀ, ਨਿਸ਼ਾਨ ਹੁੰਦਾ ਸੀ ਤੇ ਬੌਲਦ ਜਿਹੜਾ ਗੁਰੂ ਸਾਹਿਬ ਜੀ ਨੇ ਬਖਸ਼ਿਆ। ਤੇ ਦਰਬਾਰ ਲੱਗਿਆ ਹੋਇਆ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਬਿਰਾਜਮਾਨ ਨੇ। ਭਾਈ ਮੀਹਾ ਨਗਾਰਾ ਵਜਾਉਂਦੇ ਵਜਾਉਂਦੇ ਦਰਬਾਰ ਵਿੱਚ ਵੜ ਗਏ। ਸਤਿਗੁਰੂ ਜੀ ਨੇ ਹੁਕਮ ਕੀਤਾ, ਇਹਦਾ ਬੈਲ ਵੀ ਖੋਹ ਲਓ, ਨਗਾਰਾ ਵੀ ਖੋਹ ਲਓ ਤੇ ਨਿਸ਼ਾਨ ਵੀ ਖੋਹ ਲਓ। ਤੇ ਜਦੋਂ ਇਹ ਸਭ ਕੁਝ ਖੋਹ ਲਿਆ ਤੇ ਤੁਰ ਕੇ ਆ ਰਹੇ ਨੇ ਹੁਣ। ਤੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਸੁਭਾਵਿਕ ਸਤਿਗੁਰੂ ਜੀ ਕਹਿੰਦੇ, ਆ ਭਾਈ ਮੀਹਾ, ਤੇਰਾ ਬੈਲ, ਤੇਰਾ ਨਗਾਰਾ, ਤੇਰਾ ਨਿਸ਼ਾਨ ਅਸਲ ਦੇ ਵਿੱਚ ਨਜ਼ਰ ਨਹੀਂ ਆਉਂਦਾ, ਕਿੱਥੇ ਹੈ? ਤੇ ਅੱਗਿਓਂ ਉਹ ਵੀ ਗੁਰੂ ਕਾ ਪਿਆਰਾ ਇੰਨਾ ਭਿੱਜਿਆ ਹੋਇਆ ਗੁਰੂ ਪਰਮਾਤਮਾ ਦੇ ਨਾਮ ਰਾਹੀਂ ਕਹਿਣ ਲੱਗਾ, ਮਾਲਕ ਜੀ ਤੁਹਾਡੀ ਦਾਤ ਸੀ, ਤੁਸੀਂ ਦਿੱਤੀ ਸੀ ਤੇ ਤੁਸੀਂ ਹੀ ਲੈ ਲਈ।
ਇਹਦੇ ਵਿੱਚ ਮੇਰਾ ਕੀ ਹੈ ਜੀ? ਮੇਰਾ ਕੁਛ ਨਹੀਂ ਹੈਗਾ। ਭਾਵ ਇੰਨੀ ਨਿਮਰਤਾ ਜਿਹੜੀ ਹੈ ਜੋ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਬਖਸ਼ੀ, ਉਹਦਾ ਫਲ ਇਹ ਮਿਲਿਆ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿੱਥੇ ਇਹ ਕਹਿ ਲਓ ਕਿ ਚੀਜ਼ਾਂ ਦਿੱਤੀਆਂ, ਜੋ ਕਹਿ ਲਓ ਕਿ ਹੁਕਮ ਕੀਤਾ ਸੀ ਪਰਖ ਵਜੋਂ ਹੀ ਕਿ ਹਾਂ ਹਿਰਦਾ ਤੇ ਵੇਖੀਏ। ਕਈ ਵਾਰ ਕੀ ਹੁੰਦਾ ਹੈ ਕਿ ਜਦੋਂ ਕੋਈ ਸੇਵਾ ਮਿਲੀ ਹੁੰਦੀ ਹੈ ਨਾ ਕਿਸੇ ਨੂੰ, ਉਹ 2, 4, 10 ਸਾਲ ਸੇਵਾ ਜਦੋਂ ਕਰਦਾ ਹੈ ਤੇ ਉਹ ਤੋਂ ਜੇਕਰ ਆਪਾਂ ਵਾਪਸ ਲਈਏ ਤੇ ਮਨ ਦੇ ਵਿੱਚ ਇਹ ਕਿਤੇ ਨਾ ਕਿਤੇ ਜਿਹੜਾ ਹੈ ਨਾ ਤਰਕ ਆ ਜਾਂਦਾ ਹੈ, ਮਨ ਦੇ ਵਿੱਚ ਇਹ ਵਿਚਾਰ ਪੈਦਾ ਹੋ ਜਾਂਦੀ ਹੈ ਕਿ ਅਸਲ ਦੇ ਵਿੱਚ ਇਹ ਕਿਉਂ ਜੀ, ਮੇਰੇ ਤੋਂ ਕਿਉਂ ਸੇਵਾ ਲਈ ਗਈ। ਭਾਵ ਕਹਿਣ ਤੋਂ ਕਿ ਆਪਣਾ ਆਪ ਜਿਹੜਾ ਹੈ ਉਸ ਥਾਂ ਤੇ ਜਤਾ ਦੇਣਾ ਕਿ ਅਸਲ ਦੇ ਵਿੱਚ ਮੈਂ ਕੁਛ ਹੈਗਾ। ਪਰ ਜਿਹੜੀਆਂ ਰੂਹਾਂ ਜੁੜੀਆਂ ਹੋਈਆਂ ਨੇ ਨਾ, ਉਹਨਾਂ ਦੀ ਅਵਸਥਾ ਐਸੀ ਨਹੀਂ ਹੁੰਦੀ। ਉਹ ਤੇ ਬਸ ਇਹੋ ਹੀ ਕਹਿੰਦੇ ਨੇ, ਕਬੀਰ ਨਾ ਹਮ ਕੀਆ ਨਾ ਕਰਹਿੰਗੇ, ਨਾ ਕਰ ਸਕੇ ਸ਼ਰੀਰ, ਕਿਆ ਜਾਣੋ ਕਿਛ ਹਰ ਕੀਆ ਭਇਓ ਕਬੀਰ ਕਬੀਰ। ਬਾਬਾ ਕਬੀਰ ਜੀ ਕਹਿੰਦੇ ਮੈਂ ਤੇ ਕੁਛ ਕੀਤਾ ਹੀ ਨਹੀਂ, ਲੋਕ ਐਵੇਂ ਕਬੀਰ ਕਹਿ ਰਹੇ ਨੇ ਕਿ ਕਬੀਰ ਨੇ ਕੀਤਾ, ਕਰਨ ਵਾਲਾ ਤੇ ਰੱਬ ਬੈਠਾ ਹੋਇਆ ਹੈ, ਮੇਰਾ ਤੇ ਨਾਮ ਹੀ ਹੈ। ਇੱਦਾਂ ਜਿਹੜਾ ਹੈ ਗੁਰੂ ਸਾਹਿਬ ਜੀ ਪਰਖਾ ਰੱਖਦੇ ਰਹਿੰਦੇ ਨੇ, ਸਾਡੀ ਜ਼ਿੰਦਗੀ ਵਿੱਚ ਵੀ ਰੱਖਦੇ ਨੇ। ਤੇ ਇਹ ਬਹੁਤ ਵੱਡੀ ਪਰਖ ਸੀ ਇੱਕ ਪ੍ਰਕਾਰ ਦੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਲਈ ਸੀ ਭਾਈ ਮੀਂਹੇ ਤੋਂ। ਹੁਣ ਵੇਖੋ, ਜਿੱਥੇ ਉਹਨਾਂ ਨੂੰ ਨਿਸ਼ਾਨ ਵੀ ਵਾਪਸ ਕੀਤਾ, ਨਗਾਰਾ ਵੀ ਵਾਪਸ ਕੀਤਾ, ਉਹ ਬੌਲਦ ਵੀ ਵਾਪਸ ਕੀਤਾ, ਤੇ ਨਾਲ ਸਤਿਗੁਰੂ ਜੀ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੀੜ ਵੀ ਦਿੱਤੀ ਭਾਈ ਮੀਂਹੇ ਨੂੰ। ਤੇ ਨਾਲ ਇੱਕ ਖਿਤਾਬ ਬਖਸ਼ਿਆ, ਕਹਿਣ ਲੱਗੇ ਤੁਹਾਡੇ ਅੰਦਰ ਅੱਤ ਦੀ ਨਿਮਰਤਾ ਹੈ, ਤੁਹਾਡਾ ਅੰਦਰ ਗੁਣਾਂ ਦੇ ਨਾਲ ਭਰਪੂਰ ਹੋ ਚੁੱਕਾ ਹੈ, ਇਸ ਕਰਕੇ ਤੁਸੀਂ ਮੀਹਾਂ ਨਹੀਂ, ਅੱਜ ਤੋਂ ਮੀਹਾਂ ਸਾਹਿਬ ਹੋ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਤੁਸੀਂ ਮੀਹਾਂ ਸਾਹਿਬ ਹੋ। ਤੇ ਉਹਨਾਂ ਦੇ ਨਾਮ ਤੋਂ ਕਹਿ ਲਓ ਗੁਰੂ ਘਰ ਵੀ ਹੈ। ਭਾਵ ਇਹ ਸੇਵਾ ਜਿਹੜੀ ਹੈ ਤਨੋਂ ਮਨੋਂ ਕੀਤੀ ਹੈ। ਸੇਵਾਵਾਂ ਅਸੀਂ ਵੀ ਕਰਦੇ ਹਾਂ, ਪਰ ਜੋ ਪਰਿਭਾਸ਼ਾ ਮਾਲਕ ਨੇ ਦਿੱਤੀ ਹੋਈ ਹੈ ਨਾ ਕਿ ਗੁਰ ਕੇ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹੈ, ਆਪਸ ਕੋ ਕਰ ਕਛ ਨਾ ਜਨਾਵੈ। ਆਪਣੇ ਆਪ ਨੂੰ ਕਦੀ ਵੀ ਨਾ ਜਣਾਓ ਕਿ ਮੈਂ ਕੁਛ ਹੈਗਾ। ਜੇ ਕੋਈ ਸੇਵਾ ਮਿਲੀ ਹੈ, ਜੇ ਕੋਈ ਕਹਿ ਲਓ ਕਿ ਅਵਸਥਾ ਮਿਲੀ ਹੈ, ਬਸ ਹੱਥ ਹੀ ਜੋੜੋ ਗੁਰੂ ਪਰਮਾਤਮਾ ਅੱਗੇ, ਮਾਲਕ ਜੀ ਕਰਨ ਕਰਾਉਣ ਵਾਲਾ ਤੂੰ ਹੀ ਹੈ, ਸਾਡੇ ਵੱਸ ਕੁਛ ਨਹੀਂ ਹੈਗਾ ਜੀ। ਉਹਨੂੰ ਫਲ ਲੱਗਦਾ ਫਿਰ, ਬਰਕਤ ਆਉਂਦੀ ਜ਼ਿੰਦਗੀ ਦੇ ਵਿੱਚ।
ਤੇ ਜਿੱਥੇ ਆ ਹੀ ਮੈਂ ਮੇਰੀ ਜਾਂਦੀ ਹੈ, ਤੇ ਰੱਬੀ ਬਾਣੀ ਦਾ ਤੇ ਫੈਸਲਾ ਹੀ ਹੈ ਕਿ ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਕਿ ਜਿੱਥੇ ਅਸਲ ਦੇ ਵਿੱਚ ਮੈਂ ਮੇਰੀ ਬੈਠੀ ਹੈ, ਉੱਥੇ ਰੱਬ ਨਹੀਂ ਬਹਿ ਸਕਦਾ, ਬਣਦੀ ਨਹੀਂ। ਤੇ ਇਸ ਕਰਕੇ ਸੇਵਾ ਪੱਖੋਂ, ਸਿਮਰਨ ਪੱਖੋਂ ਅੱਤ ਦੀ ਨਿਮਰਤਾ ਜਿਹੜੀ ਹੈ ਨਾ, ਇਹ ਗੁਰੂ ਪਿਆਰਿਆਂ ਦਾ ਜੀਵਨ ਸਾਨੂੰ ਕੁਝ ਸਿਖਾ ਰਹੀ ਹੈ ਕਿ ਅਸਲ ਦੇ ਵਿੱਚ ਆਹ ਗੁਣ ਹੋਣੇ ਚਾਹੀਦੇ, ਆਹ ਕੁਆਲਿਟੀ ਸਾਡੇ ਅੰਦਰ ਹੋਣੀ ਚਾਹੀਦੀ ਹੈ। ਸੰਸਾਰ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ। ਸੰਸਾਰ ਭਾਵੇਂ ਕੋਈ ਸਾਡੀ ਉਸਤਤ ਕਰੇ, ਭਾਵੇਂ ਨਿੰਦਿਆ ਕਰੇ, ਪਰ ਮੇਰਾ ਧਿਆਨ ਜੇਕਰ ਮੈਂ ਸਿਮਰਨ ਤੇ ਸੇਵਾ ਵਿੱਚ ਲੱਗਾ ਹੋਇਆ ਨਾ, ਬਸ ਗੁਰੂ ਪਰਮਾਤਮਾ ਵਿੱਚ ਹੋਣਾ ਚਾਹੀਦਾ। ਮੈਂ ਕਿਸੇ ਕੋਲੋਂ ਸਰਟੀਫਿਕੇਟ ਨਹੀਂ ਲੈਣਾ ਕਿ ਮੈਂ ਚੰਗਾ ਹਾਂ ਕਿ ਮਾੜਾ ਹਾਂ। ਸਮਰੱਥ ਲੋਕੀ ਨਹੀਂ ਹੈ, ਸਮਰੱਥ ਗੁਰੂ ਪਰਮਾਤਮਾ ਹੈ। ਜੇ ਚੰਗਾ ਹਾਂ ਤਾਂ ਵੀ ਮਾਲਕ ਜਾਣਦਾ ਹੈ, ਜੇ ਮਾੜਾ ਹਾਂ ਤਾਂ ਵੀ ਮਾਲਕ ਜਾਣਦਾ ਹੈ। ਪਰ ਮੈਂ ਆਪਣੀ ਸੁਰਤ ਜਿਹੜੀ ਹੈ ਇਹਨਾਂ ਜੰਜਾਲਾਂ ਵਿੱਚ ਨਹੀਂ ਰੱਖਣੀ, ਤੇ ਜਿੰਨਾ ਚਿਰ ਰੱਖੋਗੇ ਫਲ ਨਹੀਂ ਪਾ ਸਕਦੇ ਤੁਸੀਂ। ਇਹ ਖਿਤਾਬ ਪ੍ਰਾਪਤ ਹੋਇਆ ਹੈ ਭਾਈ ਮੀਹੇ ਨੂੰ, ਤੂੰ ਮੀਹਾ ਨਹੀਂ, ਅੱਜ ਤੋਂ ਮੀਹਾ ਸਾਹਿਬ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੀੜ ਵੀ ਦਿੱਤੀ ਹੈ ਤੇ ਬਖਸ਼ਿਸ਼ਾਂ ਦੇ ਨਾਲ ਸਤਿਗੁਰੂ ਜੀ ਨੇ ਨਵਾਜਿਆ। ਸਤਿਗੁਰੂ ਜੀ ਫਿਰ ਧਮਤਾਨ ਤੋਂ ਕੀਰਤਪੁਰ ਸਾਹਿਬ ਆਏ ਨੇ। ਕੁਝ ਸਮਾਂ ਇੱਥੇ ਰਹੇ, ਇੱਥੋਂ ਦਾ ਮਾਹੌਲ ਥੋੜਾ ਵੈਸਾ ਬਣਿਆ ਹੋਇਆ ਸੀ ਉਸ ਵਕਤ। ਸਤਿਗੁਰੂ ਜੀ ਕਹਿੰਦੇ ਕੋਈ ਨਵੇਕਲੀ ਜਗ੍ਹਾ ਆਪਾਂ ਵੇਖੀਏ, ਜਿੱਥੇ ਜਾ ਕੇ ਜਿਹੜਾ ਹੈ ਅਸਲ ਦੇ ਵਿੱਚ ਆਪਾਂ ਇੱਕ ਬਹੁਤ ਵੱਡਾ ਕੇਂਦਰੀ ਸਥਾਨ ਬਣਾਈਏ, ਇੱਕ ਨਵੇਕਲੀ ਜਗ੍ਹਾ ਹੋਣੀ ਚਾਹੀਦੀ ਹੈ, ਸੁੰਦਰ ਜਗ੍ਹਾ, ਰਮਣੀਕ ਜਗ੍ਹਾ। ਤੇ ਮਾਲਕ ਨੇ ਬੜੀ ਕਿਰਪਾ ਕੀਤੀ। ਉਸ ਵਕਤ ਬਿਲਾਸਪੁਰ ਦਾ ਕਹਿ ਲਓ ਰਾਜਾ ਜਿਹੜਾ ਹੈ ਨਾ, ਉਹਦਾ ਪੁੱਤਰ ਚੜ੍ਹਾਈ ਕਰ ਗਿਆ। ਇਤਿਹਾਸ ਮੁਤਾਬਕ ਉਹਦਾ ਨਾਮ ਤਾਰਾ ਚੰਦ ਹੈ। ਇਹ ਤਾਰਾ ਚੰਦ ਉਹੀ ਹੈ ਜਿਹੜਾ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ 52 ਰਾਜਿਆਂ ਦੇ ਵਿੱਚੋਂ ਅਸਲ ਦੇ ਵਿੱਚ ਰਿਹਾ ਕਰਵਾਇਆ ਸੀ। ਇਹ ਕਹਿ ਲਓ ਕਿ ਕਰਜ਼ ਸੀ ਇੱਕ ਪ੍ਰਕਾਰ ਦਾ ਗੁਰੂ ਘਰ ਲਈ ਉਹਦੇ ਸਿਰ ਤੇ। ਉਹ ਰਿਣੀ ਸੀ ਗੁਰੂ ਘਰ ਦਾ ਕਿ ਮਾਲਕ ਨੇ ਕਿੰਨੀ ਕਿਰਪਾ ਕੀਤੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਉਹਨਾਂ 52 ਵਿੱਚੋਂ ਇਸ ਤਾਰਾ ਚੰਦ ਨੂੰ ਵੀ ਸਤਿਗੁਰੂ ਜੀ ਨੇ ਛਡਾਇਆ ਸੀ। ਤਾਰਾ ਚੰਦ ਤੋਂ ਬਾਅਦ ਜਿਹੜਾ ਹੈ ਅਸਲ ਦੇ ਵਿੱਚ ਦੀਪ ਚੰਦ, ਇਹਦੀ ਮੌਤ ਹੋ ਜਾਂਦੀ ਹੈ। ਤੇ ਇਹਦੇ ਘਰੋਂ ਰਾਣੀ ਨੇ ਜਿਹੜਾ ਹੈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਬੇਨਤੀ ਕੀਤੀ ਹੈ, ਸੁਨੇਹਾ ਭੇਜਿਆ ਹੈ, ਆਪ ਜੀ ਜ਼ਰੂਰ ਆਓ।
ਤੇ ਸਤਿਗੁਰੂ ਜੀ ਉਹ ਸੁਨੇਹਾ ਲੈ ਕੇ ਜਿਹੜਾ ਹੈ ਮਾਲਕ ਜੀ ਨੇ ਸੁਣਿਆ ਹੈ, ਤੇ ਸ਼ਰਧਾਲੂ ਸੀ ਉਹ, ਗੁਰੂ ਘਰ ਦੇ ਸ਼ਰਧਾ ਰੱਖਦੇ ਸੀ। ਮਾਲਕ ਗੁਰੂ ਤੇਗ ਬਹਾਦਰ ਸਾਹਿਬ ਜੀ ਉੱਥੇ ਗਏ ਨੇ, ਉਹ ਸੰਤ ਅਮਰਦਾਸ ਦੇ ਕਹਿ ਲਓ ਵਿੱਚ ਜੁੜੇ ਨੇ, ਉਸ ਰੂਹ ਪ੍ਰਤੀ ਅਰਦਾਸਾਂ ਕੀਤੀਆਂ ਗਈਆਂ ਨੇ। ਤੇ ਉੱਥੇ ਹੀ ਕਹਿ ਲਓ ਕਿ ਰਾਣੀ ਦੇ ਅੱਗੇ ਜਿਹੜਾ ਸਤਿਗੁਰੂ ਜੀ ਨੇ ਇਹ ਗੱਲ ਰੱਖੀ ਹੈ। ਕਹਿਣ ਲੱਗੇ ਇੱਥੋਂ ਦਾ ਜਿਹੜਾ ਇਲਾਕਾ ਕਹਿਲੂਰ ਹੈ ਨਾ, ਉਹ ਸਾਨੂੰ ਬੜਾ ਪਸੰਦ ਹੈ ਤੇ ਅਸੀਂ ਜਿਹੜਾ ਹੈ ਉਹ ਇਲਾਕਾ ਖਰੀਦਣਾ ਚਾਹੁੰਦੇ ਹਾਂ। ਤੇ ਅੱਗਿਓਂ ਰਾਣੀ ਕਹਿਣ ਲੱਗੀ, ਸਤਿਗੁਰੂ ਜੀ ਅਸੀਂ ਇਹ ਇਲਾਕਾ ਤੇ ਨਹੀਂ, ਪਰ ਭੇਟਾ ਵਜੋਂ ਅਸੀਂ ਤੁਹਾਨੂੰ ਮਾਖੋਵਾਲ ਦੇ ਸਕਦੇ ਹਾਂ, ਮਾਖੋਵਾਲ ਦਾ ਇਲਾਕਾ ਦੇ ਸਕਦੇ ਹਾਂ, ਕਿਉਂਕਿ ਉੱਥੇ ਕਹਿ ਲਓ ਕਿ ਪ੍ਰਚਲਿਤ ਵੀ ਕੀਤਾ ਗਿਆ ਸੀ ਕਿ ਮਾਖੋ ਨਾਮ ਦਾ ਇੱਕ ਕਹਿ ਲਓ ਰਾਖਸ਼ ਰਹਿੰਦਾ ਹੈ, ਉਹ ਦੁਖੀ ਕਰਦਾ ਹੈ ਲੋਕਾਂ ਨੂੰ, ਰਹਿਣ ਨਹੀਂ ਦਿੰਦਾ ਕਿਸੇ ਨੂੰ, ਉੱਥੇ ਵਸੇਬਾ ਕਿਸੇ ਦਾ ਨਹੀਂ ਹੈਗਾ ਇਤਿਆਦਿਕ। ਪਰ ਗੁਰੂ ਸਾਹਿਬ ਜੀ ਦੇ ਉੱਥੇ ਚਰਨ ਪਏ, ਉਹ ਧਰਤੀ ਕਹਿ ਲਓ ਕਿ ਬਰਕਤਮਈ ਹੋ ਗਈ। ਰਾਣੀ ਉਹ ਕਹਿਣ ਲੱਗੀ ਕਿ ਮਾਲਕ ਜੀ ਅਸੀਂ ਭੇਟਾ ਵਜੋਂ ਦਿਆਂਗੇ। ਗੁਰੂ ਸਾਹਿਬ ਜੀ ਕਹਿੰਦੇ ਇਹ ਗਲਤ ਹੈ, ਠੀਕ ਹੈ ਅਸੀਂ ਮੰਨਦੇ ਹਾਂ ਕਿ ਤੁਹਾਡੀ ਸ਼ਰਧਾ ਹੈ, ਪਰ ਜਿਹੜਾ ਅਸਥਾਨ ਇੱਥੇ ਬਣਨਾ ਹੈ ਨਾ, ਉਹ ਅਸੀਂ ਭੇਟਾ ਵਜੋਂ ਲਈ ਗਈ ਕੋਈ ਜ਼ਗੀਰ ਜਾਂ ਜ਼ਮੀਨ ਤੇ ਨਹੀਂ ਬਣਾਵਾਂਗੇ। ਕਾਰਨ ਕੀ ਹੈ, ਕੱਲ੍ਹ ਨੂੰ ਅਸਲ ਦੇ ਵਿੱਚ ਕੋਈ ਨਾ ਕੋਈ ਦਾਅਵਾ ਕਰ ਸਕਦਾ ਹੈ ਆ ਕੇ ਕਿ ਹਾਂ ਇਹ ਸਾਡੇ ਪਿਤਾ ਸਾਡੇ ਪੁਰਖਾਂ ਦੀ ਜ਼ਮੀਨ ਹੈ, ਜਾਂ ਕੋਈ ਵੀ ਰਿਸ਼ਤੇਦਾਰ ਖੜਾ ਹੋ ਸਕਦਾ, ਜਾਂ ਕੋਈ ਵੀ ਆ ਕੇ ਜਿਹੜਾ ਹੈ ਦੂਜਾ ਤੀਜਾ ਦਾਅਵਾ ਕਰ ਸਕਦਾ ਹੈ ਕਿ ਇਹ ਧਰਤੀ ਜਿਹੜੀ ਹੈ ਅਸੀਂ ਦਿੱਤੀ, ਅਸੀਂ ਇਹਦੇ ਮਾਲਕ ਹਾਂ ਤੇ ਅਸੀਂ ਇਹ ਚਾਹੁੰਦੇ ਨਹੀਂ। ਉਹ ਰਾਣੀ ਕਹਿੰਦੀ ਮਾਲਕ ਜੀ ਜਿਵੇਂ ਤੁਹਾਨੂੰ ਚੰਗਾ ਲੱਗਦਾ। ਸਤਿਗੁਰੂ ਜੀ ਨੇ 500 ਰੁਪਈਏ ਦਾ ਪਟਾ ਕਰਵਾਇਆ ਉੱਥੇ ਉਸ ਮਾਖੋਵਾਲ ਦੀ ਧਰਤੀ ਦਾ। ਤੇ ਅੱਗੇ ਜਦੋਂ ਇਤਿਹਾਸ ਵਾਚੋਗੇ ਨਾ, ਦੀਪ ਚੰਦ ਦਾ ਪੁੱਤਰ ਅਜਮੇਰ ਚੰਦ ਹੋਇਆ 22 ਧਾਰ ਦੇ ਰਾਜਿਆਂ ਦੇ ਵਿੱਚੋਂ। ਇਹਨੇ ਦਾਅਵਾ ਕੀਤਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਾਹਮਣੇ, ਇਹ ਸਾਡੀ ਧਰਤੀ ਹੈ, ਸਾਡੀ ਜ਼ਮੀਨ ਹੈ। ਤੇ ਸਤਿਗੁਰੂ ਜੀ ਨੇ ਉੱਥੇ ਇਹੋ ਹੀ ਗੱਲ ਫਿਰ ਰਿਪੀਟ ਕੀਤੀ ਸੀ। ਕਹਿਣ ਲੱਗੇ ਅਸੀਂ ਇਸੇ ਕਰਕੇ ਨਹੀਂ ਤੁਹਾਡੇ ਤੋਂ ਭੇਟਾ ਲਈ ਸੀ, ਸਾਨੂੰ ਪਤਾ ਸੀ ਤੁਸੀਂ ਦਾਅਵਾ ਕਰੋਗੇ। ਜੋ ਪਿੱਤਰ ਅਸਲ ਦੇ ਵਿੱਚ ਪਿਤਾ ਦੀ ਅਵਸਥਾ ਹੈ, ਅਸੀਂ ਇਹ ਸੋਚ ਕੇ ਚੱਲ ਰਹੇ ਸੀ ਕਿ ਪੁੱਤਰ ਦੇ ਅੰਦਰ ਉਹ ਸੁਭਾਅ ਆਏਗਾ ਕਿ ਨਹੀਂ ਆਏਗਾ, ਇਹਦਾ ਪਤਾ ਨਹੀਂ ਹੁੰਦਾ।
ਸਤਿਗੁਰੂ ਜੀ ਨੇ ਉਸ ਜ਼ਮੀਨ ਨੂੰ ਜਿਹੜਾ ਹੈ ਉਹਦਾ ਪਟਾ ਬਣਵਾਇਆ, ਖਰੀਦੀ ਹੈ 500 ਰੁਪਈਏ ਦੇ ਵਿੱਚ, ਤੇ ਉੱਥੋਂ ਹੀ ਕਹਿ ਲਓ ਕਿ ਕਾਰਜ ਜਿਹੜਾ ਹੈ ਉਹ ਚੱਲਣ ਲੱਗ ਪਿਆ। ਤੇ ਇਸ ਸੇਵਾ ਦੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਦੇ ਪੋਤਰੇ ਜਿਹੜੇ ਨੇ, ਉਹਨਾਂ ਨੇ ਇਸ ਜਗ੍ਹਾ ਦੀ ਨੀਂਹ ਪੱਥਰ ਰੱਖਿਆ ਸੀ। ਬਾਬਾ ਗੁਰਦਿੱਤਾ ਜੀ, ਨਾਮ ਨਾ ਭੁੱਲਦਾ ਹੋਵਾਂ ਤੇ ਬਾਬਾ ਭਾਨਾ ਜੀ ਦੇ ਸੁਪੁੱਤਰ ਨੇ। ਤੇ ਨੀਂਹ ਪੱਥਰ ਰੱਖਿਆ ਗਿਆ ਤੇ ਉਹਨਾਂ ਦੀ ਅਗਵਾਈ, ਉਹਨਾਂ ਦੀ ਕਹਿ ਲਓ ਕਿ ਰਹਿਨੁਮਾਈ, ਉਹਨਾਂ ਦੀ ਦੇਖ ਰੇਖ, ਇੱਥੇ ਹੀ ਬਾਬਾ ਮੱਖਣ ਸ਼ਾਹ ਲਬਾਣਾ, ਉਹਨਾਂ ਨੇ ਕੁਝ ਸਮਾਂ ਰਹਿ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਨਾਲ ਇੱਥੇ ਹੀ ਸੇਵਾ ਕਰਵਾਈ ਹੈ, ਕਾਫੀ ਸਮਾਂ ਰਹਿ ਕੇ। ਤੇ ਅਖੀਰ ਇੱਥੋਂ ਹੀ ਕਹਿ ਲਓ ਕਿ ਆਗਿਆ ਵੀ ਮੰਗੀ ਹੈ ਅਨੰਦਪੁਰ ਸਾਹਿਬ ਦੀ ਧਰਤੀ ਤੋਂ, ਕਿਉਂਕਿ ਇਹ ਨਾਮ ਬਾਅਦ ਦੇ ਵਿੱਚ ਆਇਆ ਹੈ। ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਟਨਾ ਸਾਹਿਬ ਦੀ ਧਰਤੀ ਤੋਂ ਸ਼੍ਰੀ ਅਨੰਦਪੁਰ ਸਾਹਿਬ ਆਉਂਦੇ ਨੇ, ਪਰ ਇੱਥੇ ਨਾਮ ਜਿਹੜਾ ਸੀ ਉਹ ਨਾਨਕੀ ਚੱਕ ਸੀ, ਇਸ ਜਗ੍ਹਾ ਦਾ ਨਾਮ ਪਿਆ ਸੀ। ਤੇ ਇਹ ਅਨੰਦਪੁਰ ਸਾਹਿਬ ਤਾਂ ਪਿਆ ਏ, ਉਹਦਾ ਵੀ ਇਤਿਹਾਸ ਹੈ। ਸਤਿਗੁਰੂ ਜੀ ਨੇ ਜਦੋਂ ਕਹਿ ਲਓ ਕਿ ਕਾਰਜ ਆਰੰਭਿਆ ਹੈ, ਤੇ ਇੱਥੇ ਇੱਕ ਕਹਿ ਲਓ ਕਿ ਫਕੀਰ ਪੀਰ ਨੇ ਨਾ ਸਵਾਲ ਕੀਤਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ। ਉਹ ਵੀ ਪਹਿਲਾਂ ਇੱਕ ਕਾਰੀਗਰ ਨੂੰ ਕਹਿਣ ਲੱਗੇ, ਕੌਣ ਹੈ ਐਸਾ ਜਿਹੜਾ ਇੰਨਾ ਵੱਡਾ ਕਾਰਜ ਜਿਹੜਾ ਹੈ ਕਰ ਰਿਹਾ ਹੈ? ਕਹਿੰਦੇ ਤੁਹਾਨੂੰ ਨਹੀਂ ਪਤਾ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਗੱਦੀ ਜਾਨਸ਼ੀਨ ਜਿਹੜੇ ਨੇ ਨਾ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਇੱਥੇ ਅਸਥਾਨ ਬਣਾ ਰਹੇ ਨੇ। ਕਹਿੰਦੇ ਉਹ ਤੇ ਵੈਰਾਗ ਦੀ ਮੂਰਤ ਨੇ, ਉਹ ਤੇ ਭਗਤੀ ਤੋਂ ਇਲਾਵਾ ਕੁਛ ਕਰਦੇ ਹੀ ਨਹੀਂ, ਤੇ ਵੈਰਾਗੀ ਨੂੰ ਜਿਹੜਾ ਇਹ ਚੀਜ਼ਾਂ ਕਿਵੇਂ ਸ਼ੋਭਦੀਆਂ? ਉਹਨੇ ਬੜਾ ਕੁਛ ਕਿਹਾ। ਤੇ ਉਸ ਕਹਿ ਲਓ ਕਿ ਕਾਰੀਗਰ ਨੇ ਜਾ ਕੇ ਗੁਰੂ ਸਾਹਿਬ ਜੀ ਅੱਗੇ ਬੇਨਤੀ ਕੀਤੀ ਕਿ ਇਹ ਜਿਹੜਾ ਸੈਯਦ ਅਸਲ ਦੇ ਵਿੱਚ ਮੂਸਾ ਰੋਪੜੀ ਇਹ ਨਾਮ ਹੈ ਉਹਦਾ, ਕਹਿਣ ਲੱਗੇ ਉਹ ਪੀਰ ਜਿਹੜਾ ਹੈ ਏਦਾਂ ਸਵਾਲ ਜਵਾਬ ਕਰਦਾ ਸੀ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਏਦਾਂ ਕਰੋ, ਉਹਨਾਂ ਨੂੰ ਕਹੋ ਸਾਹਮਣੇ ਆਓ, ਆਪਾਂ ਗੱਲਬਾਤ ਕਰਦੇ ਹਾਂ। ਚਲੋ ਇਹ ਮਿਲਿਆ ਹੈ ਤੇ ਮਿਲ ਕੇ ਤੇ ਇਹਨੇ ਜਦੋਂ ਇਹੋ ਹੀ ਸਵਾਲ ਕੀਤਾ, ਤੁਹਾਨੂੰ ਸ਼ੋਭਦਾ ਨਹੀਂ, ਤੁਹਾਨੂੰ ਸ਼ੋਭਦਾ ਨਹੀਂ।
ਤੁਸੀਂ ਬੈਰਾਗ ਦੀ ਮੂਰਤ ਹੋ, ਤੁਸੀਂ ਭਗਤੀ ਦ੍ਰਿੜ ਕਰਵਾਉਂਦੇ ਹੋ, ਤੁਸੀਂ ਸੰਤ ਰੂਪ ਹੋ, ਤੁਹਾਨੂੰ ਇੰਨਾ ਝਮੇਲਾ, ਇੰਨਾ ਕਾਰ ਵਿਹਾਰ ਇਹ ਠੀਕ ਨਹੀਂ ਹੈ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਕੋਈ ਨਹੀਂ, ਰਾਤ ਵਿਸ਼ਰਾਮ ਕਰੋ, ਆਪਾਂ ਸਵੇਰੇ ਗੱਲ ਕਰਾਂਗੇ। ਜਿਵੇਂ ਇਤਿਹਾਸ ਵਿੱਚ ਲਿਖਿਆ ਹੋਇਆ ਮੈਂ ਜ਼ਿਕਰ ਕਰ ਦਿਆਂ। ਇਹਨੂੰ ਰਾਤ ਨੂੰ ਸੁਪਨਾ ਆਇਆ ਪੀਰ ਨੂੰ। ਸੁਪਨੇ ਵਿੱਚ ਕੀ ਵੇਂਹਦਾ, ਹੁਣ ਜਿਵੇਂ ਲਿਖਿਆ ਮੈਂ ਉਦਾਂ ਹੀ ਆਪ ਜੀ ਨੂੰ ਦਰਸਾ ਰਿਹਾ। ਸੁਪਨੇ ਵਿੱਚ ਕੀ ਵੇਂਹਦਾ, ਇੱਕ ਸ਼ੇਰ ਦੀ ਗੁਫਾ, ਠੰਡ ਬਹੁਤ ਹੈ, ਬਾਹਰ ਜਿਹੜੇ ਨੇ ਕਹਿ ਲਓ ਕਿ ਜਿਹੜੇ ਜਾਨਵਰ ਉਹ ਬਹੁਤ ਠੰਡ ਦੇ ਨਾਲ ਵਿਆਕੁਲ ਨੇ, ਬੇਚੈਨ ਨੇ, ਕਿੱਥੇ ਜਾਣ। ਤੇ ਸ਼ੇਰ ਨੇ ਮਹਿਸੂਸ ਕੀਤਾ, ਉਹਨੂੰ ਸੁਪਨਾ ਆ ਰਿਹਾ, ਸ਼ੇਰ ਨੇ ਮਹਿਸੂਸ ਕੀਤਾ ਕਿ ਇਹ ਮੇਰੇ ਡਰ ਕਰਕੇ ਜਿਹੜਾ ਹੈ ਇਸ ਥਾਂ ਤੇ ਨਹੀਂ ਆ ਰਹੇ, ਹੋ ਸਕਦਾ ਇੱਥੇ ਆ ਕੇ ਇਹਨਾਂ ਦੀ ਠੰਡ ਦੂਰ ਹੋ ਜਾਵੇ, ਇਹਨਾਂ ਨੂੰ ਨਿੱਘ ਮਿਲ ਜਾਵੇ। ਅਗਲੇ ਨੇ ਕੀ ਕੀਤਾ, ਉਸ ਸ਼ੇਰ ਨੇ ਆਪਣੀ ਗੁਫਾ, ਆਪਣਾ ਘਰ ਛੱਡ ਦਿੱਤਾ, ਉਹ ਬਾਹਰ ਚਲਾ ਗਿਆ। ਤੇ ਜਦੋਂ ਬਾਹਰ ਗਿਆ ਤੇ ਜਿਹੜੇ ਕਹਿ ਲਓ ਕਿ ਜਾਨਵਰ ਸੀ ਉਹ ਗੁਫਾ ਵਿੱਚ ਆ ਗਏ। ਕਹਿਣ ਲੱਗੇ ਉਹ ਸ਼ੇਰ ਫਿਰ ਸਰਦੀ ਦੇ ਵਿੱਚ ਹੀ ਰਿਹਾ, ਇੱਥੋਂ ਤੱਕ ਉਹਦੀ ਮੌਤ ਵੀ ਹੋ ਗਈ, ਪਰ ਉਹਨੇ ਜਿਹੜਾ ਜੋ ਪਰਉਪਕਾਰ ਕੀਤਾ ਉਹ ਅਸਲ ਦੇ ਵਿੱਚ ਕਹਿ ਲਓ ਕਿ ਆਪਣਾ ਅਸੀਂ ਬਿਆਨ ਨਹੀਂ ਕਰ ਸਕਦੇ। ਉਹ ਇਸ਼ਾਰਾ ਇਹ ਸੀ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਜੋ ਇਹ ਬਣਾ ਰਹੇ ਨੇ ਨਾ ਅਸਥਾਨ ਨੂੰ, ਇਹ ਕੋਈ ਆਮ ਅਸਥਾਨ ਨਹੀਂ ਹੈ, ਇਹ ਖਾਲਸੇ ਦੀ ਜਨਮ ਭੂਮੀ ਬਾਨੀ, ਇਹ ਉਹਨਾਂ ਦੀ ਜਨਮ ਭੂਮੀ ਬਾਨੀ ਹੈ। ਹਮ ਤੋ ਤੋਲਨ ਜਾਣੇ ਤਕੜੀ, ਨੰਗੀ ਕਰਦ ਕਭੂ ਨਹੀਂ ਪਕੜੀ, ਚਿੜੀ ਉਡੇ ਤੋ ਹਮ ਡਰ ਜਾਏਂ, ਮੁਗਲੋਂ ਸੇ ਕੈਸੇ ਲੜ ਪਾਏਂ। ਇਨ ਗਰੀਬਨ ਕੋ ਦਿਓ ਪਾਤਸ਼ਾਹੀ, ਯਾਦ ਰਖੇ ਹਮਰੀ ਗੁਰਿਆਈ, 1.25 ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਕਹਿਣ ਤੋਂ ਭਾਵ ਇਹ ਹੈ, ਇਹ ਤੇ ਕਹਿ ਲਓ ਕਿ ਇੱਕ ਦ੍ਰਿਸ਼ਟਾਂਤ ਸੀ, ਉਹਨੂੰ ਦਿਖਾਇਆ ਸੁਪਨੇ ਰਾਹੀਂ। ਉਹ ਪੀਰ ਜਿਹੜਾ ਹੀ ਡੂੰਘਾਈ ਵਿੱਚ ਸਮਝ ਗਿਆ ਇਸ ਗੱਲ ਨੂੰ। ਕਹਿਣ ਲੱਗੇ ਇਹ ਸਾਰਾ ਕਾਰਜ ਇਹ ਪਰਉਪਕਾਰ ਲਈ ਕਰ ਰਹੇ ਨੇ, ਆਪਣੇ ਲਈ ਨਹੀਂ ਕਰ ਰਹੇ, ਇਹ ਦੂਜਿਆਂ ਦੀ ਖਾਤਰ ਕਰ ਰਹੇ ਨੇ। ਸਵੇਰੇ ਅਗਲਾ ਆਇਆ, ਸਤਿਗੁਰੂ ਜੀ ਕਹਿੰਦੇ ਹਾਂ ਭਈ ਹੁਣ ਦੱਸ, ਕੋਈ ਸਵਾਲ ਹੋਵੇ। ਅਗਲੇ ਦੇ ਹੱਥ ਜੁੜ ਗਏ ਤੇ ਪੈਰਾਂ ਤੇ ਮੱਥਾ ਟੇਕ ਕੇ ਕਹਿੰਦਾ ਮਾਲਕ ਜੀ ਨਹੀਂ, ਜਵਾਬ ਮਿਲ ਗਿਆ ਮੈਨੂੰ। ਸਤਿਗੁਰੂ ਜੀ ਨੇ ਬੜੀ ਕਿਰਪਾ ਕੀਤੀ। ਮਾਲਕ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਿਹੜਾ ਹੈ ਬਖਸ਼ਿਸ਼ਾਂ ਕਰਦੇ ਰਹੇ।
ਤੇ ਇੱਥੇ ਹੀ ਕਹਿ ਲਓ ਕਿ ਮੈਂ ਪਹਿਲਾਂ ਹੀ ਹੁਣੇ ਬੇਨਤੀ ਕਰ ਚੁੱਕਾ, ਮੱਖਣ ਸ਼ਾਹ ਲਬਾਣਾ ਜੀ ਨੇ ਬੇਨਤੀ ਕੀਤੀ, ਮਾਲਕ ਜੀ ਆਗਿਆ ਬਖਸ਼ੋ, ਹੁਣ ਅਸੀਂ ਜਾਣਾ ਹੈ ਤੇ ਆਪ ਕਿਰਪਾ ਕਰਿਓ, ਸਾਡੇ ਤੇ ਇਸੇ ਪ੍ਰਕਾਰ ਮਿਹਰ ਬਣਾਈ ਰੱਖਿਓ। ਤੇ ਇਤਿਹਾਸਕਾਰ ਜਿਵੇਂ ਕਹਿੰਦੇ ਨੇ, ਇਹ ਲੰਬੇਰਾ ਸਮਾਂ ਜਿਹੜਾ ਹੈ ਗੁਜਰਾਤ ਦੀ ਧਰਤੀ ਤੇ ਗੁਰੂ ਕੀ ਸੇਵਾ ਕਰਦੇ ਰਹੇ, ਸਿੱਖੀ ਦਾ ਪ੍ਰਚਾਰ ਕਰਦੇ ਰਹੇ ਨੇ। ਤੇ ਅਗਾਂਹ ਇਹਨਾਂ ਦਾ ਬੱਚਾ ਹੋਇਆ ਹੈ, ਮੱਖਣ ਸ਼ਾਹ ਲਬਾਣਾ ਜੀ ਦਾ ਬੱਚਾ ਹੋਇਆ ਹੈ, ਉਹਦਾ ਨਾਮ ਲਾਲ ਦਾਸ ਹੈ। ਉਹ ਵੀ ਜਿਹੜਾ ਹੈ ਕਹਿ ਲਓ ਕਿ ਗੁਰੂ ਪ੍ਰਤੀ ਬੜੀ ਸ਼ਰਧਾ ਰੱਖਦਾ ਸੀ, ਮਾਲਕ ਦੀ ਸੇਵਾ ਦੇ ਵਿੱਚ ਇਹਨਾਂ ਨੇ ਜੀਵਨ ਬਤੀਤ ਕੀਤਾ। ਤੇ ਇੱਥੇ ਹੀ ਗੁਰੂ ਕੀਆਂ ਸੰਗਤਾਂ ਨੇ ਅਨੰਦਪੁਰ ਸਾਹਿਬ ਕਿਸੇ ਸਿੱਖ ਨੇ ਸਵਾਲ ਕੀਤਾ, ਮਾਲਕ ਜੀ ਅਸ਼ਾਂਤੀ ਦਾ ਕਾਰਨ ਕੀ ਹੈ, ਅਸ਼ਾਂਤੀ ਕਿਵੇਂ ਜ਼ਿੰਦਗੀ ਵਿੱਚੋਂ ਜਾਵੇ? ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਸਿੰਪਲ ਤਰੀਕਾ, ਬੜਾ ਸਰਲ। ਕਹਿੰਦੇ ਜਿੱਥੇ ਸੰਤੋਖ ਆ ਜਾਏਗਾ ਉੱਥੋਂ ਅਸ਼ਾਂਤੀ ਚਲੀ ਜਾਏਗੀ। ਸਿੱਧੀ ਗੱਲ। ਬੰਦਾ ਚਿੰਤਾ ਵਿੱਚ ਰਹਿੰਦਾ, ਉਹਦਾ ਕਾਰਨ ਹੀ ਹੈ ਇੱਛਾਵਾਂ ਬੜੀਆਂ ਨੇ, ਤ੍ਰਿਸ਼ਨਾ ਵੱਧਦੀ ਬੰਦੇ ਦੀ, ਤ੍ਰਿਸ਼ਨਾ ਹੀ ਅੱਗੇ ਜਿਹੜਾ ਦੁੱਖ ਨੂੰ ਜਨਮ ਦੇ ਦਿੰਦੀ। ਬੰਦਾ ਤੁਰਦਾ ਤ੍ਰਿਸ਼ਨਾ ਦੀ ਪੂਰਤੀ ਕਰਨ ਲਈ, ਅੱਗੇ ਦੁੱਖ ਭੋਗਦਾ। ਤੇ ਇਹ ਦੁਖਦਾਈ ਕਹਿ ਲਓ ਕਿ ਅਸਲ ਦੇ ਵਿੱਚ ਜਿਹੜੀ ਜ਼ਿੰਦਗੀ ਹੈ ਨਾ, ਇਹ ਅਖੀਰ ਜਿਹੜਾ ਹੈ ਜੇਕਰ ਮਨੁੱਖ ਚਾਹਵੇ ਕਿ ਹਾਂ ਮੈਂ ਅਸ਼ਾਂਤ ਤੋਂ ਸ਼ਾਂਤ ਬਣ ਜਾਵਾਂ, ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਸਰਲ ਤਰੀਕਾ ਇਹੋ ਹੀ ਹੈ, ਆਪਣੇ ਅੰਦਰ ਸਬਰ ਤੇ ਸੰਤੋਖ ਲੈ ਆਓ, ਤੁਸੀਂ ਸ਼ਾਂਤ ਹੋ ਜਾਓਗੇ, ਟਿਕਾਅ ਵਿੱਚ ਆ ਜਾਓਗੇ। ਤੇ ਜਿੱਥੇ ਤ੍ਰਿਸ਼ਨਾ ਹੈ, ਜਿੱਥੇ ਲਾਲਚ ਹੈ, ਉੱਥੇ ਅਸ਼ਾਂਤੀ ਰਹੇਗੀ ਹੀ ਰਹੇਗੀ, ਕੋਈ ਨਹੀਂ ਮਿਟਾ ਸਕਦਾ। ਤੇ ਮਾਲਕ ਨੇ ਪ੍ਰਵਾਨ ਵੀ ਦਿੱਤਾ, ਕਹਿ ਕੇ ਮੈਂ ਖਿਮਾ ਮੰਗਾ। ਸਤਿਗੁਰੂ ਜੀ ਕਹਿੰਦੇ ਸਹਸ ਖਟੇ ਲੱਖ ਕੋ ਉਠ ਧਾਵੈ, ਤ੍ਰਿਪਤ ਨ ਆਵੈ ਮਾਇਆ ਪਾਛੈ ਪਾਵੈ, ਬਿਨਾ ਸੰਤੋਖ ਨਹੀਂ ਕੋ ਰਾਜੈ, ਸੁਪਨ ਮਨੋਰਥ ਬਿਰਥੇ ਸਭ ਕਾਜੈ। ਕਹਿਣ ਲੱਗੇ ਸੰਤੋਖ ਤੋਂ ਬਿਨਾਂ ਜਿਹੜਾ ਹੈ ਨਾ ਜ਼ਿੰਦਗੀ ਦੇ ਵਿੱਚ ਸ਼ਾਂਤੀ ਆ ਹੀ ਨਹੀਂ ਸਕਦੀ। ਤ੍ਰਿਸ਼ਨਾ ਬੁਝੈ ਹਰ ਕੈ ਨਾਮ। ਗੁਰੂ ਕਿਰਪਾ ਕਰੇ, ਅੱਗੇ ਜਿਵੇਂ ਮਾਲਕ ਕਿਰਪਾ ਕਰਨਗੇ, ਆਉਣ ਵਾਲੇ ਦਿਨਾਂ ਵਿੱਚ ਆਪਾਂ ਸਤਿਗੁਰੂ ਜੀ ਦੇ ਮੁਬਾਰਕ ਜੀਵਨ ਨੂੰ ਇਸੇ ਪ੍ਰਕਾਰ ਵਿਚਾਰਾਂਗੇ।